ਲਿਆਈਏ ਤੁਸੀਂ? ਨਹੀਂ।
ਹਾਂਜੀ ਪੰਡਤ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਸਮੂਹ ਸ਼ਹਿਰ ਨਿਵਾਸੀਆਂ ਨੂੰ ਮਹਾਸ਼ਿਵਰਾਤਰੀ ਦੀ ਲੱਖ ਲੱਖ ਵਧਾਈ। ਸਵੇਰ ਤੋਂ ਹੀ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਭਗਤ ਜਨ ਵੱਧ ਚੜ੍ਹ ਕੇ ਭਗਵਾਨ ਭੋਲੇਨਾਥ ਜੀ ਦਾ ਰੁਦਰ ਅਭਿਸ਼ੇਕ ਕਰ ਰਹੇ ਨੇ। ਰੁਦਰ ਅਭਿਸ਼ੇਕ ਕਰਦੇ ਹੋਏ ਅੱਕ, ਧਤੂਰਾ, ਭੰਗ, ਕਈ ਤਰ੍ਹਾਂ ਦੇ ਪਦਾਰਥ ਭਗਵਾਨ ਭੋਲੇਨਾਥ ਨੂੰ ਅਰਪਿਤ ਕਰਦੇ ਨੇ। ਸਵੇਰ ਤੋਂ ਹੀ ਭਗਤ ਜਨ ਲੰਮੀ ਲੰਮੀਆਂ ਕਤਾਰਾਂ ਵਿੱਚ ਭੋਲੇਨਾਥ ਦਾ ਦਰਸ਼ਨ ਕਰ ਰਹੇ ਨੇ ਅਤੇ ਮਹਿਲਾ ਮੰਡਲ ਦੁਆਰਾ ਹੁਣੇ-ਹੁਣੇ ਹੀ ਸੰਕੀਰਤਨ ਸੰਪੂਰਨ ਕੀਤਾ ਗਿਆ। ਮਹਿਲਾ ਮੰਡਲ ਨੇ ਠੀਕ 4 ਵਜੇ ਤੋਂ ਲੈ ਕੇ 6 ਵਜੇ ਤੱਕ ਸੰਕੀਰਤਨ ਕੀਤਾ। ਇਸ ਤੋਂ ਬਾਅਦ ਰਾਤ 8 ਵਜੇ ਤੋਂ ਲੈ ਕੇ ਸਵੇਰੇ 4 ਵਜੇ ਤੱਕ ਮਹਾ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਮਹਾ ਪੂਜਾ ਕੀਤੀ ਜਾਵੇਗੀ। ਚਾਰ ਪਹਿਰ ਦੀ ਪੂਜਾ ਹੋਵੇਗੀ। ਪਹਿਲਾਂ 8 ਵਜੇ ਤੋਂ ਲੈ ਕੇ 12 ਵਜੇ ਤੱਕ, ਉਸ ਤੋਂ ਬਾਅਦ ਕੁਝ ਸਮੇਂ ਦੇ ਵਿਸ਼ਰਾਮ ਤੋਂ ਬਾਅਦ ਫਿਰ ਭਗਵਾਨ ਭੋਲੇਨਾਥ ਦਾ ਅਭਿਸ਼ੇਕ ਕੀਤਾ ਜਾਵੇਗਾ। ਸਵੇਰ 4 ਵਜੇ ਤੱਕ ਭੋਲੇਨਾਥ ਜੀ ਨੂੰ ਮਨਾਇਆ ਜਾਵੇਗਾ। ਮੈਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਕਿ ਇਸ ਤਰ੍ਹਾਂ ਭਗਵਾਨ ਭੋਲੇਨਾਥ ਨੂੰ ਮਨਾ ਕਰ ਆਪਣੀਆਂ ਮਨੋਕਾਮਨਾ ਸੰਪੂਰਨ ਕਰ ਰਹੇ ਨੇ। ਭਗਵਾਨ ਭੋਲੇਨਾਥ ਸਭ ਦੀਆਂ ਮਨੋਕਾਮਨਾ ਸੰਪੂਰਨ ਕਰਨ। ਜੋ ਵੀ ਭਗਵਾਨ ਭੋਲੇਨਾਥ ਦੇ ਦਰ ਤੇ ਆਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ ਨੇ। ਬੋਲ ਸ਼ੰਕਰ ਭਗਵਾਨ ਕੀ
ਜੈ।
ਸਤਿ ਸ੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਮਹਾਸ਼ਿਵਰਾਤਰੀ, ਸ਼ਿਵਰਾਤਰੀ ਦਾ ਦਿਨ ਹੈ ਤੇ ਫਰੀਦਕੋਟ ਡਿਸਟ੍ਰਿਕਟ ਵਿੱਚ ਬਹੁਤ ਹੀ ਧੂਮਧਾਮ ਨਾਲ ਸਵੇਰ ਤੋਂ ਰੌਣਕਾਂ ਵੇਖਣ ਨੂੰ ਮਿਲੀਆਂ ਹੋਈਆਂ ਨੇ। ਅਸੀਂ ਆਏ ਹਾਂ ਅਨੰਦਿਆਨਾ ਗੇਟ, ਜੋ ਕਿ ਪ੍ਰਾਚੀਨ, ਬਹੁਤ ਹੀ ਪੁਰਾਣਾ ਮੰਦਿਰ ਹੈ। ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਪ੍ਰਧਾਨ ਜੀ ਹਨ। ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਮਹਾਸ਼ਿਵਰਾਤਰੀ ਦਾ ਦਿਨ ਹੈ, ਇਸ ਸ਼ੁਭ ਦਿਹਾੜੇ ਤੇ ਤੁਹਾਡਾ ਕੀ ਕਹਿਣਾ ਹੈ?
ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਮੈਂ ਰਕੇਸ਼ ਗਰਗ, ਪ੍ਰਧਾਨ, ਪ੍ਰਾਚੀਨ ਸ਼ਿਵ ਹਨੂਮਾਨ ਮੰਦਰ ਰਜਿਸਟਰਡ ਫਰੀਦਕੋਟ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਸਮੂਹ ਦੇਸ਼ ਵਾਸੀਆਂ ਨੂੰ ਮਹਾਂ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ, ਮੇਰੀ ਮੰਦਰ ਕਮੇਟੀ ਵੱਲੋਂ। ਇਸ ਤਿਉਹਾਰ ਨੂੰ ਮਨਾਉਣ ਵਾਸਤੇ ਮੇਰੀ ਮੰਦਰ ਕਮੇਟੀ ਨੇ ਬਹੁਤ ਹੀ ਸਾਥ ਦਿੱਤਾ, ਜੋ ਕਿ 15-20 ਦਿਨ ਤੋਂ ਦਿਨ ਰਾਤ ਇਹਨਾਂ ਨੇ ਇਕੱਠੇ ਅਸੀਂ ਸੇਵਾ ਮਿਹਨਤ ਕੀਤੀ ਬਹੁਤ ਜ਼ਿਆਦਾ ਇਸ ਵਿੱਚ ਭੰਡਾਰੇ ਵਾਸਤੇ। ਸਵੇਰੇ ਜੋ ਕਿ ਭੰਡਾਰਾ ਅੱਜ ਸਵੇਰ ਹੀ 3 ਵਜੇ ਤੋਂ ਲਾਈਨਾਂ ਮੰਦਰ 'ਚ ਲੱਗ ਗਈਆਂ ਭਗਤਾਂ ਦੇ ਦਰਸ਼ਨ ਕਰਨ ਵਾਸਤੇ। ਉਸ ਤੋਂ ਬਾਅਦ 7 ਵਜੇ ਕਾਵੜੀਏ ਆਏ, ਜੋ ਕਿ ਕਾਵੜ ਚੜਾਈ ਗਈ ਮੰਦਰ ਵਿੱਚ। ਉਸ ਤੋਂ ਬਾਅਦ ਤੁਸੀਂ ਦੇਖ ਹੀ ਸਕਦੇ ਆ, ਸ਼ਾਮ ਤੱਕ ਲਾਈਨਾਂ ਲੱਗੀਆਂ ਰਹੀਆਂ ਮੰਦਰ 'ਚ। ਭਗਤਾਂ 'ਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਸ਼ਿਵਰਾਤਰੀ ਨੂੰ ਲੈ ਕੇ। ਕੱਲ ਸ਼ਿਵਰਾਤਰੀ ਦੀ ਖੁਸ਼ੀ ਵਿੱਚ ਭੰਡਾਰਾ ਲੱਗ ਰਿਹਾ ਹੈ, ਬਹੁਤ ਹੀ ਵਿਸ਼ਾਲ ਭੰਡਾਰਾ ਲੱਗ ਰਿਹਾ ਹੈ। ਮਹਾਂ ਸ਼ਿਵਰਾਤਰੀ ਇਸ ਮੰਦਰ ਵਿੱਚ ਬਹੁਤ ਹੀ ਜ਼ਿਆਦਾ ਧੂਮਧਾਮ ਨਾਲ ਮਨਾਈ ਜਾਂਦੀ ਹੈ।
ਪ੍ਰਧਾਨ ਜੀ, ਇੱਕ ਸਵਾਲ ਹੈ, ਇਹ ਕਿੰਨਾ ਕੁ ਪੁਰਾਣਾ ਮੰਦਿਰ ਆਪਣੀ ਦੀ ਕੀ ਪੁਰਾਣੀ
ਇਹ 1841 ਦਾ ਮੰਦਰ ਹੈ ਜੀ, ਭਗਵਾਨ ਦਾ ਸ਼ਿਵਲਿੰਗ ਹੈ ਜੋ ਕਿ 1841 ਦਾ ਬਣਿਆ ਈਸਵੀ ਦਾ।
ਸਵੇਰ ਤੋਂ ਹੀ ਕਹਿੰਦੇ ਜੈਕਾਰੇ ਲੱਗ ਰਹੇ ਹਨ, ਕਿੰਨੀ ਕੁ ਰੌਣਕ ਵੇਖਣ ਨੂੰ ਮਿਲੀ ਹੈ? ਹੁਣ ਤਾਂ ਸ਼ਾਮ ਦਾ ਸਮੇਂ ਹੋ ਚੁੱਕਿਆ ਹੈ।
ਸਵੇਰ 3 ਵਜੇ ਤੋਂ ਲੱਗ ਕੇ ਮੈਡਮ ਸ਼ਾਮ ਦੇ 4 ਵਜੇ ਤੱਕ ਲਾਈਨਾਂ ਟੁੱਟੀਆਂ ਨਹੀਂ ਇਸ ਮੰਦਰ ਵਿੱਚ। ਮਹਾਂ ਸ਼ਿਵਰਾਤਰੀ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜਿਵੇਂ ਕਿ ਪ੍ਰਧਾਨ ਜੀ ਨੇ ਬਹੁਤ ਹੀ ਸੋਹਣੀ ਜਾਣਕਾਰੀ ਦੱਸੀ ਹੈ। ਦੇਖੋ ਜੀ, ਬਹੁਤ ਹੀ ਪੁਰਾਣਾ ਮੰਦਿਰ ਹੈ ਜੀ, ਅਨੰਦਿਆਨਾ ਗੇਟ ਵਿੱਚ ਇਹ ਪ੍ਰਾਚੀਨ ਮੰਦਿਰ ਹੈ। ਤੇ ਸ਼ਿਵਰਾਤਰੀ ਦੇਖੋ ਹੁਣ ਸਮਾਂ ਸ਼ਾਮ ਦਾ ਹੈ, ਪਰ ਫਿਰ ਵੀ ਜਿਹੜੀ ਸੰਗਤ ਆ ਰਹੀ ਹੈ, ਜਿਹੜੇ ਲੋਕ ਦਰਸ਼ਨ ਲਈ ਆ ਰਹੇ ਹਨ, ਮਹਾਸ਼ਿਵਲਿੰਗ ਤੇ ਜਲ ਚੜਾ ਰਹੇ ਹਨ ਪਵਿੱਤਰ ਤੇ ਆਪਣਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹਨ। ਹਜੇ ਵੀ ਰੌਣਕਾਂ ਭਰਪੂਰ ਲੱਗੀਆਂ ਗਈਆਂ ਹਨ। ਫਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।